ਅੱਗੇ ਰਹਿ ਗਈ।
ਉਹ ਅੱਗੇ ਵੀ ਹੈ, ਜਿੱਥੇ ਮਾੜੀ ਅੱਗੇ ਨਾ ਕਰ ਲਈਏ।
ਅੱਗੇ ਲੈ ਜਾਓ ਯਾਰ।
ਰੋਨੀ, ਰੋਨੀ।
ਪਾਰ ਬ੍ਰਹਮ ਪੂਰਨ ਪਰਮੇਸ਼ਰ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਦੁਨੀਆ ਨੂੰ ਤਾਰਨੇ ਲਈ ਤੁਰ ਕੀ ਬਾਣੀ ਦਾ ਜਹਾਜ਼ ਬਣਾਇਆ, ਦੁਨੀਆ ਨੂੰ ਤਾਰਨੇ ਲਈ ਤੁਰ ਕੀ ਬਾਣੀ ਦਾ ਜਹਾਜ਼ ਬਣਾਇਆ, ਦੁਨੀਆ ਨੂੰ ਤਾਰਨੇ ਲਈ ਤੁਰ ਕੀ ਬਾਣੀ ਦਾ ਜਹਾਜ਼ ਬਣਾਇਆ, ਦੁਨੀਆ ਨੂੰ ਤਾਰਨੇ ਲਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਨੂੰ ਬਹੁਤ ਲੱਗੀ ਤੇ, ਮੈਨੂੰ ਬਹੁਤ ਤੇਹ ਲੱਗੀ। ਮੈਂ ਭਰਾਵਾ ਤੁਹਾਡੇ ਖੜਕਾਉਣ ਲੱਗਾ ਜਿੰਦਾ, ਮੁੜ ਕੇ ਵੜ ਗਿਆ ਦੀਪੂ ਕੇ। ਮੈਂ ਤਿੰਨ ਗਲਾਸ ਪੀਤੇ ਭਾਜੀ ਪਾਣੀ ਦੇ, ਤਿੰਨ ਗਲਾਸ।
ਗੁਰੂ ਪਿਆਰੀ, ਗੁਰੂ ਪਿਆਰੀ,
ਸਾਧ ਸੰਗਤ ਜੀਓ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਕਮਾਲ ਜੁਗ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਨਗਰ ਕੀਰਤਨ ਦੇ ਰੂਪ ਵਿੱਚ ਨਿੱਕੀ ਗੋਦ ਦਾ ਆਨੰਦ ਮਾਣ ਰਹੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਇਸ ਥਾਂ ਤੇ ਪਹੁੰਚੇ ਹੋ, ਸਾਰੇ ਆਪਣੀ ਆਪਣੀ ਜਗ੍ਹਾ ਤੇ ਵਿਰਾਜਮਾਨ ਹੋਣ ਦੀ ਕੋਸ਼ਿਸ਼ ਕਰੋ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਐਸੇ ਦੀਨ ਦਿਆਲ ਸੱਚੇ ਪਾਤਸ਼ਾਹ, ਸਾਹਿਬ ਕਮਾਲ, ਗਰੀਬਾਂ ਦੇ ਰਹਿਬਰ, ਮਨੁੱਖਤਾ ਦੇ ਹਾਮੀ, ਸਾਰੀ ਕਾਇਨਾਤ ਨੂੰ ਬਰਾਬਰਤਾ ਦੇਣ ਵਾਲੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪ੍ਰਗਟ ਦਿਵਸ ਤੇ ਆਪ ਸਭ ਸੰਗਤਾਂ।